ਪਿਛਲੇ ਮਹੀਨੇ ਪ੍ਰਧਾਨ ਜੀ ਨੇ ਕਿਹਾ ਕਿ ਦੇਖੋ, ਨਵੇਂ ਸਾਲ ਦੇ ਵਿੱਚ ਤਾਂ ਤੁਹਾਡਾ ਸਨਮਾਨ ਪੱਕਾ, ਹੁਣ ਕੋਈ ਬਹਾਨਾ ਨਾ ਬਣਾਇਓ। ਔਰ ਮੈਨੂੰ ਇਸ ਮਾਮਲੇ ਦੇ ਵਿੱਚ ਮੇਰੇ ਗੁਰੂ ਸੀ ਪ੍ਰੋਫੈਸਰ ਲਾਲੀ ਦੇ ਨਾਂ ਨਾਲ ਉਹ ਦੁਨੀਆ ਜਾਣਦੀ ਹੈ ਉਹਨਾਂ ਨੂੰ, ਹਰਦਲਜੀਤ ਸਿੰਘ ਸਿੱਧੂ। ਉਹ ਇਸ ਤਰ੍ਹਾਂ ਦੇ ਦਰਵੇਸ਼ ਬੰਦੇ ਸੀ ਵੀ ਇੱਕ ਵਾਰ ਕਿਹਾ ਕਿ ਪ੍ਰੋਫੈਸਰ ਸਾਹਿਬ, ਇੱਕ ਪ੍ਰੋਗਰਾਮ ਲਿਖਣਾ ਹੈਗਾ ਤੇ ਸੈਂਟਰਲ ਸਟੇਟ ਲਾਇਬ੍ਰੇਰੀ ਲੈ ਦਿਓ। ਉਹ ਕਹਿੰਦੇ, ਲੈ ਦਿੰਦੇ ਆਂ, ਪ੍ਰੋਗਰਾਮ ਵੀ ਕਰਵਾ ਦਿੰਦੇ ਆਂ, ਖਰਚਾ ਵੀ ਕਰ ਦਿੱਤਾ। ਤੇ ਉਹਨੇ ਦੇਖਿਆ ਕਿ ਸਟੇਜ ਤੇ ਤਿੰਨ ਬੰਦੇ ਨੇ ਤੇ ਹਾਰ ਪੰਜ ਨੇ, ਤੇ ਨਾਲ ਦੇ ਪ੍ਰੋਫੈਸਰ ਨੂੰ ਕਹਿੰਦਾ ਵੀ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਵੀ ਹਾਰ ਪਾਉਣਗੇ। ਤੇ ਹੈਂ, ਕਹਿੰਦਾ, ਐਂ ਕਰ, ਆਪਾਂ ਪਿੱਛੇ ਬਹਿ ਚੱਲੀਏ ਤੇ ਆਪਾਂ ਪਿਛਲੇ ਦਰਵਾਜ਼ੇ ਤੋਂ ਖਿਸਕ ਜਾਵਾਂਗੇ। ਮੈਂ ਪਵਨ ਅਰੋੜਾ ਦੇ ਸੰਦਰਭ 'ਚ ਇਹ ਗੱਲ ਕਰਨੀ ਹੈ ਕਿ ਵੀ ਆਪਾਂ ਪਿਛਲੇ ਦਰਵਾਜ਼ੇ ਤੋਂ ਖਿਸਕ ਜਾਵਾਂਗੇ। ਹੈਂ? ਔਰ ਅਗਲਾ ਵਰਡ ਉਹਨਾਂ ਦਾ ਬੜਾ ਖੰਜਰ ਵਰਗਾ ਰਿਹਾ ਹਮੇਸ਼ਾ, ਜਿਹੜਾ ਕਿ ਲਿਖਤਾਂ 'ਚ ਵੀ ਬਾਅਦ 'ਚ ਆਇਆ ਕਿ ਕਹਿੰਦਾ, ਕਈ ਵਾਰ ਧੌਣਾਂ ਹਾਰਾਂ ਨਾਲ ਵੀ ਲਾਹ ਦਿੱਤੀਆਂ ਜਾਂਦੀਆਂ। ਹੈਂ? ਤੇ ਔਰ ਫਿਰ ਮੈਨੂੰ ਜ਼ਾਂ ਪਾਲ ਸਾਰਤਰੇ ਯਾਦ ਆਇਆ, ਉਹਨੂੰ ਜਦੋਂ ਨੋਬਲ ਪ੍ਰਾਈਜ਼ ਮਿਲਣ ਲੱਗਾ, ਉਹਨੂੰ ਜਦੋਂ ਨੋਬਲ ਪ੍ਰਾਈਜ਼ ਮਿਲਣ ਲੱਗਾ, ਉਹਨੇ ਜਵਾਬ ਦੇ ਦਿੱਤਾ, ਕਹਿੰਦਾ, ਕੋਈ ਹੋਰ ਯੋਗ ਬੰਦਾ ਲੱਭੋ। ਔਰ ਉਹਦੇ ਬਾਰੇ ਮਸ਼ਹੂਰ ਹੈ ਕਿ ਉਹਨੇ ਏ ਬੈਗ ਆਫ ਪੋਟੈਟੋ ਕਿਹਾ ਸੀਗਾ ਨੋਬਲ ਪ੍ਰਾਈਜ਼ ਨੂੰ, ਦੁਨੀਆ ਤਰਸਦੀ ਹੈ, ਹੈਂ? ਔਰ ਫਿਰ ਉਹਦੇ ਜੀਵਨੀਕਾਰ ਨੇ ਪੁੱਛਿਆ ਕਿ ਇਹ ਮਤਲਬ ਤੁਹਾਡਾ ਮਕਸਦ ਕੀ ਸੀ, ਤੁਸੀਂ ਨੋਬਲ ਪ੍ਰਾਈਜ਼ ਕਿਉਂ? ਕਹਿੰਦਾ, ਮੇਰੀ ਇੱਕ ਆਪਣੀ ਵਿਚਾਰਧਾਰਾ ਹੈ। ਨੋਬਲ ਪ੍ਰਾਈਜ਼ ਲੈਣ ਤੋਂ ਬਾਅਦ ਮੇਰੀ ਵਿਚਾਰਧਾਰਾ ਉਹਨਾਂ ਨੇ ਸਵਿਸ ਲੋਕਾਂ ਦੀ ਕਮੇਟੀ ਦੇ ਹਿਸਾਬ ਨਾਲ ਚੱਲਣੀ ਹੈ। ਉਹ ਕਹਿੰਦੇ, ਨਹੀਂ, ਉਹਦੀ ਤਾਂ ਕੋਈ ਵਿਚਾਰਧਾਰਾ ਨਹੀਂ। ਕਹਿੰਦਾ, ਜੇ ਵਿਚਾਰਧਾਰਾ ਨਹੀਂ ਤੇ ਉਹਨਾਂ ਨੇ ਦੁਨੀਆ ਦੇ ਨਿਰਵਿਵਾਦ ਜਿਹੜਾ ਲੇਖਕ ਹੋਇਆ ਲਿਓ ਟੋਲਸਟਾਏ, ਉਹਨੂੰ ਕਿਉਂ ਨਹੀਂ ਨੋਬਲ ਪ੍ਰਾਈਜ਼? ਸੋ ਮਤਲਬ ਮੇਰਾ ਕਹਿਣ ਦਾ ਭਾਵ ਸੀ ਵੀ ਪਵਨ ਅਰੋੜਾ ਜੀ ਇੰਨੇ ਨਿਰਲੇਪ ਜਿਹੇ ਬੰਦੇ ਨੇ, ਇਹਨਾਂ ਨੂੰ ਸੇਵਾ ਨਾਲ ਮਤਲਬ ਹੈ, ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ। ਸੋ ਅੱਜ ਅਸੀਂ ਉਹਨਾਂ ਨੂੰ ਸਨਮਾਨਿਤ ਕਰਕੇ ਖੁਦ ਸਨਮਾਨਿਤ ਹੋਏ ਮਹਿਸੂਸ ਕਰਾਂਗੇ। ਸੋ ਮੈਂ ਹੁਣ ਆਪਾਂ, ਹਾਂਜੀ, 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 ਹਾਂ। ਹੁਣ ਮੈਂ ਸਾਡੇ ਪ੍ਰਧਾਨ ਜੀ ਨੂੰ ਸੱਦਾ ਦਿੰਦਾ ਹੈਗਾ, ਉਹ ਦੋ ਸ਼ਬਦ ਕਹਿਣਗੇ, ਉਸ ਤੋਂ ਬਾਅਦ ਅਸੀਂ ਅਗਲੀ ਗੱਲ ਸ਼ੁਰੂ ਕਰਾਂਗੇ। ਸਾਡੇ ਦੋਸਤ ਵਿਵੇਕ ਜੀ ਆ ਗਏ ਔਰ ਅੱਜ ਦੀ ਕਾਰਵਾਈ ਜਿਹੜੀ ਹੈ ਵਿਵੇਕ ਜੀ ਦੀ ਪ੍ਰਧਾਨਗੀ ਹੇਠ ਹੀ ਹੋ ਰਹੀ ਹੈ। ਔਰ ਪਿਛਲੇ ਦੋ ਤਿੰਨ ਮੀਟਿੰਗਾਂ ਤੋਂ ਇਹ ਇੱਧਰ ਉੱਧਰ ਸੀਗੇ, ਇਹਨਾਂ ਦਾ ਬੜਾ ਸਪੈਸ਼ਲ thanks ਹੈ ਵਿਵੇਕ ਜੀ, ਤੁਸੀਂ ਆਏ। ਆਓ, ਆਓ, ਪਲੀਜ਼।
ਵਾਹਿਗੁਰੂ।
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲਾਂ ਨਹੀਂ ਸਮਾਏ। ਸਾਡੇ ਘਰ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ। ਸਾਡੇ ਅੱਜ ਦੇ ਮੁੱਖ ਮਹਿਮਾਨ ਮੇਰਾ ਵੱਡਾ ਵੀਰ ਸ਼੍ਰੀ ਪਵਨ ਕੁਮਾਰ ਪਵਨ ਅਰੋੜਾ, ਤਲਵੰਡੀ ਨੌਬਹਾਰ, ਉਹਨਾਂ ਦੇ ਨਾਲ ਉਹਨਾਂ ਦੇ ਵੱਡੇ ਵੀਰ, ਸਾਡੇ ਸਾਹਿਤ ਸਭਾ ਦੇ ਪੁਰਾਣੇ ਮੈਂਬਰ ਸ਼੍ਰੀ ਕੰਸਾ ਰਾਮ ਜੀ ਔਰ ਵੱਖ-ਵੱਖ ਸਾਹਿਤ ਸਭਾਵਾਂ ਤੋਂ ਆਏ ਮੇਰੇ ਦੋਸਤ ਮਿੱਤਰ ਪਿਆਰੇ, ਜੀਰੇ ਤੋਂ, ਧਰਮਕੋਟ ਤੋਂ, ਮੁੰਡੀ ਜਮਾਲ ਤੋਂ ਔਰ ਜਿੰਨੇ ਵੀ ਸੱਜਣ ਇੱਥੇ ਪਹੁੰਚੇ ਨੇ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਡਭਾਗਾ ਸਮਾਂ ਹੈ ਬਹੁਤ ਜਿਹੜਾ ਹੈਗਾ, ਬਰੀਫਲੀ ਚ ਪ੍ਰੋਫੈਸਰ ਸਾਹਿਬ ਤੁਹਾਨੂੰ ਦੱਸ ਗਏ ਆ ਔਰ ਮੈਂ ਦੱਸਾਂਗਾ ਵੀ ਪਵਨ ਅਰੋੜਾ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਸਾਹਿਤ ਸਭਾ ਪ੍ਰਤੀ ਨਿਰਸਵਾਰਥ ਸੇਵਾਵਾਂ ਕੀਤੀਆਂ ਨੇ। ਭਾਵੇਂ ਕਿ ਉਹ ਨਹੀਂ ਲਿਖਦੇ, ਪਰ ਜਦੋਂ ਵੀ ਆਪਦੀ ਕੋਈ ਕਰੰਟ ਗੱਲ ਜਾਂ ਕੋਈ ਦੱਸਦੇ ਆ, ਔਰ ਕਹਿ ਲਓ ਵੀ ਗੁਣਾਂ ਦੀ ਗੁਥਲੀ ਨੇ ਇਹ ਸੱਜਣ। ਔਰ ਚਾਹ ਪਾਣੀ ਦਾ ਪ੍ਰਬੰਧ ਜਿਹੜਾ ਹੈਗਾ, ਉਹ ਇਹ ਕਰਦੇ ਰਹੇ ਨੇ, ਸਾਨੂੰ ਇਹਨਾਂ ਤੇ ਮਾਣ ਏ। ਅੱਜ ਇਹਨਾਂ ਨੂੰ ਅਸੀਂ ਸਨਮਾਨਿਤ ਕਰਕੇ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ। ਮੈਂ ਇੱਕ ਵਾਰ ਫਿਰ ਸਾਰੇ ਆਏ ਸੱਜਣਾਂ ਨੂੰ, ਜਿੰਨੇ ਵੀ ਬਾਹਰੇ ਸਾਹਿਤਕਾਰ ਸਾਥੀ ਸਾਡੇ ਆਏ ਨੇ, ਮੈਂ ਇੱਕ ਵਾਰ ਫਿਰ ਜੀ ਆਇਆਂ ਕਹਿਣਾ ਔਰ ਵਿਸ਼ੇਸ਼ ਜੀ ਆਇਆਂ ਕਹਿਣਾ ਸ਼੍ਰੀ ਪਵਨ ਅਰੋੜਾ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਹਾਂਜੀ। ਸੋ ਮੈਂ ਵਿਵੇਕ ਜੀ ਨੂੰ ਇਨਵਾਈਟ ਕਰਦਾ, ਪਵਨ ਜੀ ਦੇ ਨਾਲ ਆ ਕੇ ਬੈਠਣਗੇ।
ਆਓ। ਉਹਨੇ ਐ ਨਹੀਂ ਹੁੰਦਾ। ਤੁਹਾਡੀ ਪ੍ਰਧਾਨਗੀ ਹੇਠ
ਅੱਜ ਵਿਵੇਕ ਜੀ, ਅੱਜ ਤੁਹਾਡੀ ਪ੍ਰਧਾਨਗੀ ਹੇਠ ਹੈ।
ਨਹੀਂ, ਨਹੀਂ, ਕੋਈ ਨਹੀਂ, ਨਹੀਂ, ਐ ਨਹੀਂ ਹੁੰਦਾ, ਐ ਨਹੀਂ ਹੁੰਦਾ।
ਪਵਨ ਨਾਰਾਜ਼ ਹੈ। ਕਹਿੰਦਾ, ਹਾਂ, ਕਹਿੰਦਾ ਵਿਵੇਕ ਜੀ ਨੂੰ ਬਿਠਾਉਣਾ। ਸੋ ਸ਼ੁਕਰੀਆ। ਸੋ ਜੇ ਇਜਾਜ਼ਤ ਹੋਵੇ ਤੇ ਅੱਜ ਆਪਾਂ ਸ਼ੁਰੂ ਕਰੀਏ।
ਹਾਂਜੀ, ਪ੍ਰੋਗਰਾਮ ਸ਼ੁਰੂ ਕਰੋ।
ਹਾਂ, ਸੋ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਸੋ ਇਹਦੇ ਲਈ ਆਪਾਂ ਸਾਰੇ ਆਪੋ ਆਪਣੇ ਜੋ ਵੀ ਅੱਜ ਆਪ ਲਿਖ ਕੇ ਲਿਆਏ ਹੋਵੋਗੇ ਜਾਂ ਜੋ ਵੀ ਕਵਿਤਾ, ਗਜ਼ਲ ਸਾਂਝੀ ਕਰਨੀ ਚਾਹੁੰਦੇ ਆ, ਉਹਦੇ ਲਈ ਮੈਂ ਕਿੱਧਰੋਂ ਸ਼ੁਰੂ ਕਰਾਂ?
ਉਹ ਆਪਣਾ ਤੁਹਾਨੂੰ ਰਜਿਸਟਰ